कि जरनैल सिंह भिंडरावाले को आतंकवादी बताया गया है, तो क्या हजारों निर्दोषों की बेरहमी से हत्या करने वाला वो दरिंदा आतंकवादी नहीं था?
ਹਾਂ, ਕਿਉਂ ਵੱਜਦੀਆਂ ਨਾ ਚੀਕਾਂ? ਹੁਣ ਲੋਕਾਂ ਕੋਲੋਂ ਵੀਡੀਓ ਬਣਵਾ ਬਣਵਾ ਕੇ ਆਪਣੇ ਪੇਜ ਤੇ ਪਾਉਣੀ ਹੈ, ਰੋਣ ਡਈ ਹੈ ਕਿ freedom of speech, freedom of speech ਕਿੱਥੇ ਹੈ ਜੀ? ਹੁਣ ਹੁਣ ਕਹਿ ਕਿ ਅਸੀਂ ਤਾਂ ਗੁਲਾਮ ਆ। ਉਦੋਂ ਤੇ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ, ਉਦੋਂ ਫਰੀਡਮ ਆਫ ਸਪੀਚ ਦੇ ਨਾਂ ਤੇ ਸਾਡੇ ਕਿੰਨੇ ਸਾਡੇ ਨਾਲ ਕਿੰਨੇ ਧੱਕੇ ਹੋਏ। ਉਦੋਂ ਬੜੀਆਂ ਤੂੰ ਵੀਡੀਓ ਪਾਉਂਦੀ ਸੀ ਉਦੋਂ ਕਿ ਇਹ ਤਾਂ ਐਸੇ ਹੈ, ਇਹ ਤਾਂ ਖਾਲਿਸਤਾਨੀ ਹੈ, ਇਹ ਤਾਂ ਇਹ ਹੈ, ਇਹ ਤਾਂ ਉਹ ਹੈ। ਹੁਣ ਤੈਨੂੰ ਜਦੋਂ ਆਪਣੇ ਤੇ ਪਈ ਹੈ, ਹੁਣ ਤੈਨੂੰ ਬਹੁਤ ਮਿਰਚਾਂ ਲੱਗੀਆਂ ਨੇ। ਹੁਣ ਕਹਿ ਅਸੀਂ ਵੀ ਅਸੀਂ ਵੀ ਗੁਲਾਮ ਆ। ਦੂਜੀ ਗੱਲ, ਫਿਲਮ ਤੂੰ ਬਣਾਈ ਹੈ ਐਮਰਜੈਂਸੀ, ਠੀਕ ਹੈ? ਤੂੰ ਇਹ ਜੇ ਐਮਰਜੈਂਸੀ ਫਿਲਮ ਬਣਾਈ ਹੈ ਤਾਂ ਤੂੰ ਐਮਰਜੈਂਸੀ ਬਾਰੇ ਦੱਸ ਦਸ ਲੋਕਾਂ ਨੂੰ ਕਿ ਜਦੋਂ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਲੱਗੀ ਸੀ ਤੇ ਇੰਦਰਾ ਗਾਂਧੀ ਨੇ ਕੀ ਕੀ ਕਰਤੂਤਾਂ ਕੀਤੀਆਂ, ਠੀਕ ਹੈ? ਤੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਕਿਉਂ ਜ਼ਿਕਰ ਕਰ ਰਹੀ ਹੈ? ਐਮਰਜੈਂਸੀ ਲੱਗਦੀ ਹੈ ਪਝੱਤਰ ਦੇ ਵਿੱਚ ਤੇ ਇੱਕੀ ਮਾਰਚ ਦੋ ਹਜ਼ਾਰ ਸਤੱਤਰ ਦੇ ਵਿੱਚ ਐਮਰਜੈਂਸੀ ਹਟ ਜਾਂਦੀ ਹੈ ਤੇ ਸੰਤਾਂ ਦੀ ਦਸਤਾਰਬੰਦੀ ਹੁੰਦੀ ਹੈ ਪੱਚੀ ਅਗਸਤ ਦੋ ਹਜ਼ਾਰ ਸਤੱਤਰ ਦੇ ਵਿੱਚ। ਤੇ ਜਦੋਂ ਇੰਦਰਾ ਗਾਂਧੀ ਦਾ ਕਾਰਜਕਾਲ ਸੀ, ਜਦੋਂ ਐਮਰਜੈਂਸੀ ਦੇ ਵਿੱਚ, ਉਦੋਂ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੈ ਹੀ ਨਹੀਂ ਸੀ, ਠੀਕ ਹੈ? ਉਦੋਂ ਤੇ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੀ। ਜੇ ਵਿਖਾਉਣਾ ਤੇ ਉਹ ਦਿਖਾ ਕਿ ਕਿਵੇਂ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੰਦਰਾ ਗਾਂਧੀ ਨੂੰ ਵਖਤ ਪਾ ਕੇ ਰੱਖਿਆ ਸੀ। ਤੁਸੀਂ ਤੇ ਬਦਨਾਮ ਕਰਨਾ ਹੈ ਸਿੱਖਾਂ ਨੂੰ ਕਿ ਸਿੱਖ ਤੇ ਦਹਿਸ਼ਤ।
ਸਤਿ ਸ੍ਰੀ ਅਕਾਲ ਦੋਸਤੋ, ਪੰਜਾਬੀਆਂ ਦੇ ਖਿਲਾਫ, ਖਾਸ ਤੌਰ ਤੇ ਸਿੱਖਾਂ ਦੇ ਖਿਲਾਫ ਹਮੇਸ਼ਾ ਹੀ ਅੱਗ ਉਗਲਣ ਵਾਲੀ ਅਤੇ ਨਫ਼ਰਤ ਆਪਣੇ ਦਿਲ ਦੇ ਵਿੱਚ ਰੱਖਣ ਵਾਲੀ Kangna Ranaut, ਜਿਸ ਨੇ ਕਿ ਇੱਕ ਫਿਲਮ ਬਣਾਈ ਐਮਰਜੈਂਸੀ, ਅਤੇ ਅਜਿਹੀ ਸੋਚ ਵਾਲੀ, ਅਜਿਹੇ ਕਿਰਦਾਰ ਵਾਲੀ ਇਸ ਔਰਤ ਵੱਲੋਂ ਸਿੱਖਾਂ ਦੇ ਖਿਲਾਫ ਅਜਿਹੀ ਫਿਲਮ ਬਣਾਈ ਜਾਣੀ ਸੀ, ਇਹ ਵੀ ਸਾਰੇ ਜਾਣਦੇ ਹੀ ਸਨ। ਅਤੇ ਜਦੋਂ ਇਸ ਫਿਲਮ ਦਾ ਟ੍ਰੇਲਰ ਆਇਆ ਤਾਂ ਉਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਰੋਲ ਇੱਕ ਘੋਨੇ ਮੋਨੇ ਤੋਂ ਕਰਾਉਣਾ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਤੇ ਪੰਜਾਬੀਆਂ ਨੂੰ, ਸਿੱਖਾਂ ਨੂੰ ਇਸ ਫਿਲਮ ਦੇ ਵਿੱਚ ਗਲਤ ਦਿਖਾਉਣ ਦਾ ਉਸ ਦਾ ਮਨਸੂਬਾ ਸਾਹਮਣੇ ਟ੍ਰੇਲਰ ਦੇਖ ਕੇ ਪਤਾ ਲੱਗ ਗਿਆ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸ ਫਿਲਮ ਦੇ ਖਿਲਾਫ ਰੋਸ ਪ੍ਰਦਰਸ਼ਨ ਹੋ ਰਹੇ ਹਨ ਅਤੇ ਹੁਣ ਪਤਾ ਲੱਗਿਆ ਕਿ ਇਸ ਫਿਲਮ ਤੇ ਪ੍ਰਤੀਬੰਧ ਲੱਗ ਗਿਆ, ਫਿਲਮ ਬੰਦ ਹੋ ਚੁੱਕੀ ਹੈ। ਉੱਥੇ ਹਾਲੇ ਵੀ ਇਸ ਫਿਲਮ ਦਾ ਵਿਰੋਧ ਲਗਾਤਾਰ ਜਾਰੀ ਹੈ। ਇਸ ਫਿਲਮ ਦੇ ਵਿੱਚ ਤੱਥਾਂ ਤੋਂ ਬਹੁਤ ਜ਼ਿਆਦਾ ਦੂਰ ਗੱਲਾਂ ਬਾਤਾਂ ਦਿਖਾਈਆਂ ਗਈਆਂ ਨੇ, ਕਿਉਂਕਿ ਇਸ ਫਿਲਮ ਦੇ ਵਿੱਚ Kangna Ranaut ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕਿਰਦਾਰਕੁਸ਼ੀ ਕੀਤੀ ਹੈ, ਸਿੱਖਾਂ ਦੀ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਹੀ ਹੁਣ ਇਸ ਫਿਲਮ ਦੇ ਬੰਦ ਹੋਣ ਤੋਂ ਬਾਅਦ Kangna Ranaut ਦਾ ਕਿਤੇ ਨਾ ਕਿਤੇ ਦਿਮਾਗੀ ਸੰਤੁਲਨ ਹਿੱਲ ਗਿਆ ਜਾਪਦਾ ਹੈ ਅਤੇ ਹਰ ਸਮੇਂ ਉਹ ਰੋ ਰਹੀ ਹੈ, ਕਿਉਂਕਿ ਉਹ ਅਜਿਹੀਆਂ ਵੀਡੀਓਜ਼ ਆਪਣੇ ਚਹੇਤਿਆਂ ਤੋਂ, ਆਪਣੇ ਚੇਲੇ ਚਪਾਟਿਆਂ ਤੋਂ ਬਣਵਾ ਕੇ ਪਾ ਰਹੀ ਹੈ, ਜਿਹਦੇ ਵਿੱਚ ਆਪਣੇ ਆਪ ਨੂੰ ਸਹੀ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਅਜਿਹੀ ਇੱਕ ਆਪਣੇ ਇੱਕ ਲੰਡੂ ਚੇਲੇ, ਜਿਸ ਨੂੰ ਕਿ ਮੇਜਰ ਆਰੀਆ ਕਿਹਾ ਜਾਂਦਾ, ਉਸ ਤੋਂ ਇੱਕ ਵੀਡੀਓ ਬਣਵਾਈ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਕਿ ਸੰਤ ਜਰਨੈਲ ਸਿੰਘ ਤਾਂ ਹੈ ਹੀ ਕਾਤਲ ਸਨ, ਇਸ ਲਈ ਉਹਨਾਂ ਨੂੰ ਕਾਤਲ ਦਿਖਾਇਆ। ਹਾਲਾਂਕਿ ਇਹ ਆਪਣੇ ਆਪ ਨੂੰ ਤਾਂ ਮੇਜਰ ਬਹੁਤ ਹੀ ਜ਼ਿਆਦਾ ਗਿਆਨੀ ਸਮਝਦਾ, ਜਦ ਕਿ ਇਸ ਨੂੰ ਇੰਨਾ ਨਹੀਂ ਪਤਾ ਕਿ ਜੋ ਐਮਰਜੈਂਸੀ ਹੈ ਉੱਨੀ ਸੌ ਪਝੱਤਰ ਦੇ ਵਿੱਚ ਲੱਗੀ ਸੀ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਦਸਤਾਰਬੰਦੀ ਦਾ ਅਗਸਤ ਉੱਨੀ ਸੌ ਸਤੱਤਰ ਦੇ ਵਿੱਚ ਹੋਈ ਸੀ, ਉਦੋਂ ਤੱਕ ਤਾਂ ਐਮਰਜੈਂਸੀ ਹਟ ਵੀ ਗਈ ਸੀ। ਯਾਨੀ ਕਿ ਜਦੋਂ ਐਮਰਜੈਂਸੀ ਸੀ ਦੇਸ਼ ਦੇ ਵਿੱਚ, ਉਦੋਂ ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਵੀ ਨਹੀਂ ਬਣੇ ਸਨ, ਫਿਰ ਉਹਨਾਂ ਦਾ ਰੋਲ ਐਮਰਜੈਂਸੀ ਦੇ ਵਿੱਚ ਕਿਵੇਂ ਆ ਗਿਆ? ਉਦੋਂ ਤਾਂ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਸਨ। ਅਜਿਹੇ ਤੱਥਾਂ ਤੋਂ ਇਹ ਔਰਤ ਮੁਨਕਰ ਹੋ ਸਕਦੀ ਹੈ, ਕਿਉਂਕਿ ਉਸ ਦਾ ਇੱਕੋ ਇੱਕ ਟਾਰਗੇਟ ਪੰਜਾਬੀਆਂ ਨੂੰ, ਖਾਸ ਤੌਰ 'ਤੇ ਸਿੱਖਾਂ ਨੂੰ ਬਦਨਾਮ ਕਰਨਾ ਹੁੰਦਾ ਹੈ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ, ਫਿਲਮ ਬੰਦ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਆਪਣੀ ਵੋਟ ਜ਼ਰੂਰ ਕਮੈਂਟਾਂ ਦੇ ਵਿੱਚ ਪੋਲ ਕਰਨਾ। ਸੋ ਆਓ ਇਸ ਮੌਕੇ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪੋਤੇ ਕੁਬਰ ਚੜ੍ਹਤ ਸਿੰਘ ਦੇ ਨਜ਼ਦੀਕੀ ਸਾਥੀ ਵੀਰ ਵੱਲੋਂ ਇਸ ਮਾਮਲੇ ਤੇ ਤੱਥਾਂ ਦੇ ਆਧਾਰ ਤੇ ਕੁਝ ਪੱਖ ਰੱਖਿਆ ਗਿਆ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
कि जरनैल सिंह भिंडरावाले को आतंकवादी बताया गया है, तो क्या हजारों निर्दोषों की बेरहमी से हत्या करने वाला वो दरिंदा आतंकवादी नहीं था?
ਹਾਂ, ਕਿਉਂ ਵੱਜਦੀਆਂ ਨਾ ਚੀਕਾਂ? ਹੁਣ ਲੋਕਾਂ ਕੋਲੋਂ ਵੀਡੀਓ ਬਣਵਾ ਬਣਵਾ ਕੇ ਆਪਣੇ ਪੇਜ ਤੇ ਪਾਉਣ ਡਈ ਐ, ਰੋਣ ਡਈ ਐ ਕਿ freedom of speech, freedom of speech ਕਿੱਥੇ ਹੈ ਜੀ? ਹੁਣ ਹੁਣ ਕਹਿ ਕਿ ਅਸੀਂ ਤਾਂ ਗੁਲਾਮ ਆ। ਉਦੋਂ ਤੇ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ, ਉਦੋਂ ਫਰੀਡਮ ਆਫ ਸਪੀਚ ਦੇ ਨਾਂ ਤੇ ਸਾਡੇ ਕਿੰਨੇ ਸਾਡੇ ਨਾਲ ਕਿੰਨੇ ਧੱਕੇ ਹੋਏ, ਉਦੋਂ ਬੜੀਆਂ ਤੂੰ ਵੀਡੀਓ ਪਾਉਂਦੀ ਸੀ ਉਦੋਂ ਕਿ ਇਹ ਤਾਂ ਐਸੇ ਹੈ, ਇਹ ਤਾਂ ਖਾਲਿਸਤਾਨੀ ਹੈ, ਇਹ ਤਾਂ ਇਹ ਹੈ, ਇਹ ਤਾਂ ਉਹ ਹੈ। ਹੁਣ ਤੈਨੂੰ ਜਦੋਂ ਆਪਣੇ ਤੇ ਪਈ ਹੈ, ਹੁਣ ਤੈਨੂੰ ਬਹੁਤ ਮਿਰਚਾਂ ਲੱਗੀਆਂ ਨੇ। ਹੁਣ ਕਹਿ ਅਸੀਂ ਵੀ ਅਸੀਂ ਵੀ ਗੁਲਾਮ ਆ। ਦੂਜੀ ਗੱਲ, ਫਿਲਮ ਤੂੰ ਬਣਾਈ ਹੈ ਐਮਰਜੈਂਸੀ, ਠੀਕ ਹੈ, ਤੂੰ ਇਹ ਜੇ ਐਮਰਜੈਂਸੀ ਫਿਲਮ ਬਣਾਈ ਹੈ ਤਾਂ ਤੂੰ ਐਮਰਜੈਂਸੀ ਬਾਰੇ ਦੱਸ ਦਸ ਲੋਕਾਂ ਨੂੰ ਕਿ ਜਦੋਂ ਉੱਨੀ ਸੌ ਪਝੱਤਰ ਦੇ ਵਿੱਚ ਐਮਰਜੈਂਸੀ ਲੱਗੀ ਸੀ ਤੇ ਇੰਦਰਾ ਗਾਂਧੀ ਨੇ ਕੀ ਕੀ ਕਰਤੂਤਾਂ ਕੀਤੀਆਂ, ਠੀਕ ਹੈ। ਤੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਕਿਉਂ ਜ਼ਿਕਰ ਕਰ ਰਹੀ ਹੈ? ਐਮਰਜੈਂਸੀ ਲੱਗਦੀ ਹੈ ਪਝੱਤਰ ਦੇ ਵਿੱਚ ਤੇ ਇੱਕੀ ਮਾਰਚ ਦੋ ਹਜ਼ਾਰ ਸਤੱਤਰ ਦੇ ਵਿੱਚ ਐਮਰਜੈਂਸੀ ਹਟ ਜਾਂਦੀ ਹੈ ਤੇ ਸੰਤਾਂ ਦੀ ਦਸਤਾਰਬੰਦੀ ਹੁੰਦੀ ਹੈ ਪੱਚੀ ਅਗਸਤ ਦੋ ਹਜ਼ਾਰ ਸਤੱਤਰ ਦੇ ਵਿੱਚ। ਤੇ ਜਦੋਂ ਇੰਦਰਾ ਗਾਂਧੀ ਦਾ ਕਾਰਜਕਾਲ ਸੀ, ਜਦੋਂ ਐਮਰਜੈਂਸੀ ਦੇ ਵਿੱਚ, ਉਦੋਂ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੈ ਹੀ ਨਹੀਂ ਸੀ, ਠੀਕ ਹੈ। ਉਦੋਂ ਤੇ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੀ। ਜੇ ਵਿਖਾਉਣਾ ਤੇ ਉਹ ਦਿਖਾ ਕਿ ਕਿਵੇਂ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇੰਦਰਾ ਗਾਂਧੀ ਨੂੰ ਵਖਤ ਪਾ ਕੇ ਰੱਖਿਆ ਸੀ। ਤੁਸੀਂ ਤੇ ਬਦਨਾਮ ਕਰਨਾ ਹੈ ਸਿੱਖਾਂ ਨੂੰ ਕਿ ਸਿੱਖ ਤੇ ਦਹਿਸ਼ਤ।